ਉਹਨਾਂ ਨੇ ਇਸ ਤਰੀਕੇ ਨਾਲ ਵਰਣਨ ਕੀਤਾ ਵੀ ਜਦੋਂ ਮੇਰੇ ਸਿੰਘ ਪੜ੍ਹਨਗੇ, ਇਹੋ ਜਿਹੇ ਜੰਗੀ ਯੋਧੇ ਬਣ ਜਾਣਗੇ, ਇਹੋ ਜਿਹੇ ਸੂਰਮੇ ਬਣ ਜਾਣਗੇ। ਜਿਵੇਂ ਬਾਬਾ ਸੁਮੇਰ ਸਿੰਘ ਜੀ ਪਟਨਾ ਸਾਹਿਬ ਵਾਲੇ ਲਿਖਦੇ ਨੇ ਵੀ ਕਲਗੀਧਰ ਸ੍ਰੀ ਕਲਗੀਧਰ ਬ੍ਰਹਮ ਗਿਆਨੀ ਇਉਂ ਜੀ ਮੈਂ ਜੀ ਆਨੀ, ਸਿੰਘ ਪੰਥ ਨਿਰਮਾਣ ਨਿਰਮਾਣ ਕੀਜੀਏ ਜੰਗੀ ਜੋਗੀ ਗਿਆਨੀ। ਕਲਗੀਧਰ ਪਾਤਸ਼ਾਹ ਨੇ ਉਹ ਮਨ 'ਚ ਵਿਚਾਰ ਕੀਤੀ ਵੀ ਸਿੰਘ ਪੰਥ ਨਿਰਮਾਣ ਕੀਜੀਏ, ਇਹੋ ਜਿਹਾ ਪੰਥ ਸਾਜੀਏ, ਜੰਗੀ ਵੀ ਹੋਵੇ, ਜੋਗੀ ਵੀ ਹੋਵੇ, ਗਿਆਨੀ ਵੀ ਹੋਵੇ। ਜੰਗੀ ਜੋਗੀ ਗਿਆਨੀ। ਖਾਲਸਾ ਪੰਥ ਜੰਗੀ ਵੀ ਹੈ, ਖਾਲਸਾ ਪੰਥ ਰੱਬ ਨਾਲ ਜੁੜਿਆ ਹੋਇਆ ਜੋਗੀ ਵੀ ਹੈ, ਤੇ ਖਾਲਸਾ ਪੰਥ ਜੋਗ ਤੇ ਭੋਗ ਦਾ ਗਿਆਨ ਵੀ ਰੱਖਦਾ। ਸਾਰੇ ਗੁਣ ਮਹਾਰਾਜ ਸੱਚੇ ਪਾਤਸ਼ਾਹ ਨੇ ਦੇਣੇ ਸਨ। ਇਹੋ ਜਿਹੀ ਬਾਣੀ ਰਚੀ। ਸਿੰਘ ਸਾਹਿਬ ਬਾਬਾ ਸੰਤਾ ਸਿੰਘ ਜੀ ਕਥਾ ਸੁਣਾਇਆ ਕਰਦੇ ਸੀ ਵੀ ਖੜਗ।